ਪੀਰਾਂ ਦੀ ਇਬਾਦਤ ਚੈਨਲ ਦੇਖ ਰਹੀਆਂ ਸਭ ਸੰਗਤਾਂ ਨੂੰ ਜੈ ਪੀਰਾਂ ਦੀ। ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਕਿ ਸਾਡੇ ਪਿੱਤਰ, ਸਾਡੇ ਜਠੇਰੇ ਜਾਂ ਵੱਡ ਵਡੇਰੇ ਜਦੋਂ ਸਾਡੇ ਤੇ ਖੁਸ਼ ਹੁੰਦੇ ਨੇ ਤਾਂ ਸਾਡੀ ਮਦਦ ਕਿਵੇਂ ਕਰਦੇ ਨੇ। ਸੰਗਤ ਜੀ, ਜੇਕਰ ਅਸੀਂ ਆਪਣੇ ਪਿੱਤਰਾਂ ਨੂੰ ਇਹਨਾਂ ਸ਼ਰਾਧਾਂ ਦੇ ਦਿਨਾਂ ਵਿੱਚ ਖੁਸ਼ ਕਰ ਲੈਂਦੇ ਹਾਂ, ਸਾਡੇ ਵੱਡ ਵਡੇਰੇ ਸਾਡੇ ਤੇ ਰਾਜ਼ੀ ਹੋ ਜਾਂਦੇ ਨੇ, ਤਾਂ ਸਾਡੇ ਜੀਵਨ ਵਿੱਚ ਜਿੰਨੇ ਵੀ ਦੁੱਖ, ਕਸ਼ਟ ਅਤੇ ਮੁਸੀਬਤਾਂ ਆ ਰਹੀਆਂ ਨੇ, ਉਹ ਸਾਰੇ ਠੀਕ ਹੋਣੇ ਸ਼ੁਰੂ ਹੋ ਜਾਂਦੇ ਨੇ, ਕਿਉਂਕਿ ਸਾਡੀ ਮਦਦ ਲਈ ਸਾਡੇ ਪਿੱਤਰ ਹਮੇਸ਼ਾ ਖੜ੍ਹੇ ਰਹਿਣਗੇ। ਸਾਨੂੰ ਸਾਡੇ ਜੀਵਨ ਵਿੱਚ ਬਹੁਤ ਤਰ੍ਹਾਂ ਦੇ ਲੋਕ ਮਿਲਦੇ ਨੇ, ਚੰਗੇ ਵੀ ਤੇ ਬੁਰੇ ਵੀ, ਪਰ ਜ਼ਿਆਦਾਤਰ ਬੁਰੇ ਲੋਕ ਜ਼ਿਆਦਾ ਹੁੰਦੇ ਨੇ। ਇਹ ਲੋਕ ਸਾਨੂੰ ਸੁਖੀ ਦੇਖ ਕੇ ਅੰਦਰੋਂ ਅੰਦਰੀ ਜਲਣ ਕਰਦੇ ਨੇ। ਸਾਨੂੰ ਅਜਿਹੇ ਲੋਕਾਂ ਦੇ ਅੰਦਰ ਕੀ ਚੱਲਦਾ ਹੈ ਇਹ ਨਾ ਪਤਾ ਹੋਣ ਕਰਕੇ ਅਸੀਂ ਉਹਨਾਂ ਤੋਂ ਧੋਖਾ ਖਾ ਜਾਂਦੇ ਹਾਂ। ਸਾਨੂੰ ਅਜਿਹੇ ਲੋਕਾਂ ਬਾਰੇ ਦੱਸਣ ਵਾਲਾ ਕੋਈ ਨਹੀਂ ਹੁੰਦਾ। ਜਦੋਂ ਸਾਡੇ ਪਿੱਤਰ ਸਾਡੇ ਨਾਲ ਖੜ੍ਹੇ ਹੋਣ ਤਾਂ ਉਹ ਸਾਨੂੰ ਅਜਿਹੇ ਲੋਕਾਂ ਤੋਂ ਪਹਿਲਾਂ ਹੀ ਸਾਵਧਾਨ ਕਰ ਦਿੰਦੇ ਨੇ। ਫਿਰ ਉਹ ਚਾਹੇ ਸੁਪਨੇ 'ਚ ਆ ਕੇ ਦੱਸਣ ਜਾਂ ਫਿਰ ਸਾਡੇ ਮਨ ਵਿੱਚ ਖਿਆਲ ਪੈਦਾ ਕਰ ਦੇਣ ਕਿ ਇਹ ਕੰਮ ਠੀਕ ਨਹੀਂ ਹੈ ਜਾਂ ਇਹ ਬੰਦਾ ਠੀਕ ਨਹੀਂ ਹੈ। ਇਹ ਸਭ ਇਸ਼ਾਰੇ ਸਾਡੇ ਪਿੱਤਰ ਹੀ ਦਿੰਦੇ ਨੇ, ਜੇਕਰ ਉਹ ਸਾਡੇ ਤੇ ਰਾਜ਼ੀ ਨੇ। ਸੰਗਤ ਜੀ, ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡੇ ਪਰਿਵਾਰ ਦਾ ਹਿੱਸਾ ਜ਼ਰੂਰ ਬਣੋ। ਸੰਗਤ ਜੀ, ਸਾਡੇ ਪਰਿਵਾਰ ਦੇ ਉਹ ਬਜ਼ੁਰਗ ਜਿਹੜੇ ਸਾਡੇ ਤੋਂ ਪਹਿਲਾਂ ਸਾਡੀ ਕੁੱਲ 'ਚ ਪੈਦਾ ਹੋਏ ਨੇ, ਉਹ ਸਾਰੇ ਸਾਡੇ ਪਿੱਤਰ ਨੇ। ਕੋਈ ਵੀ ਸਾਡੇ ਪਰਿਵਾਰ ਦਾ ਮੈਂਬਰ, ਚਾਹੇ ਉਹ ਬੱਚਾ ਹੈ, ਬੁੱਢਾ ਹੈ, ਜਵਾਨ ਹੈ, ਉਹ ਮਰਨ ਤੋਂ ਬਾਅਦ ਸਾਡੇ ਪਿੱਤਰਾਂ ਵਿੱਚ ਹੀ ਜਾ ਰਲਦਾ ਹੈ। ਸਾਡੇ ਚੰਗੇ ਵੱਡ ਵਡੇਰੇ ਪਿੱਤਰ ਜੂਨ ਵਿੱਚ ਪੈ ਜਾਂਦੇ ਨੇ ਅਤੇ ਜਿਨ੍ਹਾਂ ਨੇ ਮਾੜੇ ਕਰਮ ਕੀਤੇ ਹੁੰਦੇ ਨੇ ਉਹ ਸਾਡੇ ਪਿੱਤਰ ਪ੍ਰੇਤ ਜੂਨ ਵਿੱਚ ਚਲੇ ਜਾਂਦੇ ਨੇ। ਇਹ ਉਹਨਾਂ ਦੀਆਂ ਗਲਤੀਆਂ ਹੁੰਦੀਆਂ ਨੇ ਜਿਨ੍ਹਾਂ ਕਰਕੇ ਉਹ ਸੰਸਾਰੀ ਜੀਵਨ ਵਿੱਚ ਗਲਤੀਆਂ ਕਰਨ ਤੋਂ ਬਾਅਦ ਜਦੋਂ ਮਰ ਜਾਂਦੇ ਨੇ ਤਾਂ ਉਹ ਪਿੱਤਰ ਜੂਨ ਵਿੱਚ ਨਾ ਜਾ ਕੇ ਪ੍ਰੇਤ ਜੂਨ ਵਿੱਚ ਪੈ ਜਾਂਦੇ ਨੇ। ਸਾਡੇ ਪਿੱਤਰ ਸਾਡੇ ਨਾਲ ਹਮੇਸ਼ਾ ਰਹਿੰਦੇ ਨੇ ਕਿਉਂਕਿ ਉਹ ਸਾਡੇ ਨਾਲ ਜੁੜੇ ਹੋਏ ਹੁੰਦੇ ਨੇ। ਸਾਡੇ ਅੰਦਰ ਉਹਨਾਂ ਦਾ ਹੀ ਖੂਨ ਸ਼ਾਮਿਲ ਹੈ। ਉਹਨਾਂ ਦੀਆਂ ਆਦਤਾਂ, ਉਹਨਾਂ ਦੇ ਗੁਣ, ਉਹਨਾਂ ਦਾ ਸੋਚਣ ਦਾ ਤਰੀਕਾ ਅਤੇ ਸੁਭਾਅ ਸਭ ਕੁਝ ਸਾਡੇ ਅੰਦਰ ਹੁੰਦਾ ਹੈ। ਉਹਨਾਂ ਨੂੰ ਕੁਝ ਵੀ ਦੇਣਾ ਹੋਵੇ ਤਾਂ ਉਹ ਸਾਡੇ ਹੀ ਹੱਥ ਦਾ ਦਿੱਤਾ ਲੱਗੇਗਾ। ਪਿੱਤਰ ਜੇਕਰ ਰਾਜ਼ੀ ਨਾ ਹੋਣ ਤਾਂ ਕਿਸੇ ਵੀ ਪੀਰ ਫਕੀਰ ਦੀ ਸੇਵਾ ਦਾ ਫਲ ਨਹੀਂ ਮਿਲਦਾ। ਹਰ ਸਾਧਨਾ ਲਈ, ਹਰ ਚੰਗੇ ਕਾਰਜ ਲਈ ਸਾਡੇ ਪਿੱਤਰਾਂ ਦਾ ਖੁਸ਼ ਹੋਣਾ ਬਹੁਤ ਜ਼ਰੂਰੀ ਹੈ। ਸਾਡੇ ਪਿੱਤਰਾਂ ਨੇ ਹੀ ਸਾਡੇ ਬੂਹੇ ਤੇ ਆਉਣਾ ਹੈ। ਇਹਨਾਂ ਸਰਾਧਾਂ ਦੇ ਦਿਨ ਵਿੱਚ ਸਾਡੇ ਸਾਰਿਆਂ ਦੇ ਪਿੱਤਰ ਸਾਡੇ ਘਰਾਂ ਵਿੱਚ ਆਏ ਹੁੰਦੇ ਨੇ, ਸਾਡੇ ਬੂਹੇ ਤੇ ਖੜ੍ਹੇ ਰਹਿੰਦੇ ਨੇ। ਸਾਡੇ ਪਿੱਤਰ ਕਿਸੇ ਹੋਰ ਦਾ ਪ੍ਰਸ਼ਾਦ ਗ੍ਰਹਿਣ ਨਹੀਂ ਕਰ ਸਕਦੇ। ਜਦੋਂ ਸਾਡੇ ਪਿੱਤਰ, ਸਾਡੇ ਸਾਡੇ ਜਠੇਰੇ ਸਾਡੇ ਤੇ ਖੁਸ਼ ਹੋਣ ਤਾਂ ਫਿਰ ਉਹ ਸਾਨੂੰ ਸਮੇਂ-ਸਮੇਂ ਤੇ ਸਾਵਧਾਨ ਕਰਦੇ ਨੇ, ਸਾਡੇ ਘਰ ਵਿੱਚ ਖੁਸ਼ੀਆਂ ਅਤੇ ਤਰੱਕੀਆਂ ਬਖਸ਼ਦੇ ਨੇ, ਸਾਨੂੰ ਹਰ ਕੰਮ ਵਿੱਚ ਮਦਦ ਕਰਦੇ ਨੇ। ਸੰਗਤ ਜੀ, ਹੁਣ ਗੱਲ ਕਰਦੇ ਹਾਂ ਕਿ ਪਿੱਤਰਾਂ ਨੂੰ ਖੁਸ਼ ਕਿਵੇਂ ਕਰੀਏ। ਸੰਗਤ ਜੀ, ਜਿਨ੍ਹਾਂ ਨੂੰ ਆਪਣੇ ਜਠੇਰੇ ਯਾਦ ਨੇ ਤਾਂ ਉਹ ਦਿਨ ਤਿਉਹਾਰ ਤੇ ਉੱਥੇ ਜ਼ਰੂਰ ਜਾਇਆ ਕਰਨ, ਖਾਸ ਕਰ ਦੀਵਾਲੀ ਦੇ ਦਿਨਾਂ ਵਿੱਚ ਉਹਨਾਂ ਲਈ ਕੱਪੜੇ ਅਤੇ ਮਿੱਠਾ ਜ਼ਰੂਰ ਦੇ ਕੇ ਆਇਆ ਕਰੋ।
ਜਿਹੜੇ ਨਹੀਂ ਜਾਣਦੇ ਕਿ ਉਹਨਾਂ ਦੇ ਜਠੇਰੇ ਕਿੱਥੇ ਨੇ, ਤਾਂ ਉਹ ਆਪਣੇ ਘਰੇ ਉਹਨਾਂ ਦਾ ਮੱਥਾ ਟੇਕ ਕੇ ਉਹਨਾਂ ਦੇ ਨਾਂ ਤੇ ਦਾਨ ਪੁੰਨ ਜ਼ਰੂਰ ਕਰਿਆ ਕਰੋ। ਇੱਕ ਜੋੜਾ ਕੱਪੜਿਆਂ ਦਾ, ਚੱਪਲਾਂ ਅਤੇ ਹੋਰ ਵੀ ਜੋ ਤੁਹਾਡੇ ਵੱਡ ਵਡੇਰੇ ਪਹਿਨਦੇ ਸਨ, ਜਿਵੇਂ ਪਰਨਾ ਜਾਂ ਪੱਗ, ਇਹ ਸ਼ਰਾਧ ਦੇ ਦਿਨ ਵਿੱਚ ਜ਼ਰੂਰ ਦਾਨ ਕਰਿਆ ਕਰੋ। ਤੁਸੀਂ ਹਰ ਮਹੀਨੇ ਮੱਸਿਆ ਵਾਲੇ ਦਿਨ ਉਹਨਾਂ ਦੇ ਨਾਂ ਦੀ ਰੋਟੀ ਕਿਸੇ ਨੂੰ ਖਵਾ ਸਕਦੇ ਹੋ। ਦਿਨ ਤਿਉਹਾਰ ਤੇ ਤੁਸੀਂ ਕੋਈ ਕੱਪੜਾ ਦਾਨ ਕਰ ਸਕਦੇ ਹੋ। ਪਿੱਤਰਾਂ ਅੱਗੇ ਅਰਦਾਸ ਕਰ ਸਕਦੇ ਹੋ ਕਿ ਬੱਚਿਆਂ ਤੇ ਖੁਸ਼ ਰਹਿਣ, ਰਾਜੀ ਰਹਿਣ। ਪੀਰਾਂ ਦੀ ਧੂਪ ਬੱਤੀ ਕਰਦੇ ਸਮੇਂ ਪਿੱਤਰਾਂ ਦੀ ਸ਼ਾਂਤੀ ਲਈ ਜ਼ਰੂਰ ਅਰਦਾਸ ਕਰਨੀ ਚਾਹੀਦੀ ਹੈ। ਤੁਸੀਂ ਆਪਣੇ ਆਪ ਦੇਖੋਗੇ ਕਿ ਹੌਲੀ-ਹੌਲੀ ਘਰ ਦੇ ਕੰਮ ਬਣਨੇ ਸ਼ੁਰੂ ਹੋ ਜਾਣਗੇ। ਜਿਹੜੇ ਪਿੱਤਰ ਬੁਰੇ ਕੰਮਾਂ ਕਰਕੇ ਪ੍ਰੇਤ ਲੋਕ ਵਿੱਚ ਚਲੇ ਜਾਂਦੇ ਨੇ, ਉਹਨਾਂ ਨੂੰ ਤੁਸੀਂ ਜੋ ਵੀ ਦੇਣਾ ਹੋਵੇ ਤਾਂ ਉਹ ਪ੍ਰਮਾਤਮਾ ਦੇ ਜ਼ਰੀਏ ਹੀ ਦੇਣਾ ਹੈ। ਉਹਨਾਂ ਨੂੰ ਸਿੱਧਾ ਤੁਸੀਂ ਕੋਈ ਦਾਨ ਪੁੰਨ ਨਹੀਂ ਦੇਣਾ ਹੈ। ਜਦੋਂ ਵੀ ਉਹਨਾਂ ਦੇ ਨਾਂ ਤੇ ਦਾਨ ਪੁੰਨ ਕਰਨਾ ਹੈ ਤਾਂ ਪ੍ਰਮਾਤਮਾ ਅੱਗੇ ਅਰਦਾਸ ਕਰਨੀ ਹੈ ਕਿ ਇਸ ਦਾਨ ਪੁੰਨ ਦਾ ਫਲ ਪ੍ਰਮਾਤਮਾ ਆਪਣੇ ਰਾਹੀਂ ਸਾਡੇ ਪਿੱਤਰਾਂ ਤੱਕ ਪਹੁੰਚਾਵੇ ਅਤੇ ਉਹਨਾਂ ਨੂੰ ਸ਼ਾਂਤੀ ਦੇਵੇ। ਇਸ ਤਰ੍ਹਾਂ ਤੁਸੀਂ ਪਿੱਤਰਾਂ ਨੂੰ ਖੁਸ਼ ਕਰ ਸਕਦੇ ਹੋ ਅਤੇ ਉਹਨਾਂ ਨੂੰ ਪ੍ਰੇਤ ਜੋਨੀ ਵਿੱਚੋਂ ਕੱਢ ਸਕਦੇ ਹੋ। ਜਿਹੜੇ ਪਿੱਤਰ ਨਾਰਾਜ਼ ਨੇ ਉਹ ਵੀ ਖੁਸ਼ ਹੋਣਗੇ। ਇਹਨਾਂ ਸ਼ਰਾਧਾਂ ਦੇ ਦਿਨਾਂ ਵਿੱਚ ਤੁਸੀਂ ਜ਼ਰੂਰ ਪਿੱਤਰਾਂ ਦੇ ਨਾਂ ਤੇ ਕੁਝ ਨਾ ਕੁਝ ਦਾਨ ਕਰੋ। ਤਾਂ ਸੰਗਤ ਜੀ, ਇਹ ਸੀ ਅੱਜ ਦੀ ਵੀਡੀਓ। ਚੰਗੀ ਲੱਗੀ ਹੋਵੇ ਤਾਂ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਜਾਣ ਤੋਂ ਪਹਿਲਾਂ ਸਾਡਾ ਚੈਨਲ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਕਿਸੇ ਹੋਰ ਵੀਡੀਓ ਵਿੱਚ। ਤਦ ਤੱਕ ਲਈ ਸਾਡਾ ਸਭ ਦਾ ਅੱਲਾ ਨਿਗਹਿਬਾਨ। ਜੈ ਪੀਰਾਂ ਦੀ।